ਸਰ, ਇਸ ਵੇਲੇ ਨਾ ਜੀ ਅਸੀਂ ਖੜੇ ਹੈਗੇ ਆਪਣਾ ਡੱਬਵਾਲੀ ਰੋਡ ਦੇ ਉੱਪਰ ਨਾ, ਜਿੱਥੇ ਹਾਈਵੇ ਬਣ ਰਿਹਾ ਹੈ ਬਠਿੰਡੇ।
ਡੱਬ ਵਾਲੀ ਰੋਡ।
ਹਾਂਜੀ, ਉੱਥੇ ਖੜੇ ਆ ਸਰ।
ਹਾਂਜੀ।
ਸਾਡੀ ਨਾ ਕਾਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ ਜੀ, ਤੇ ਮੇਰੇ ਨਾਲ ਨਾ ਮੇਰਾ ਬ੍ਰਦਰ ਹੈ, ਉਹ ਹੀ can not even drive, ਉਹਨਾਂ ਨੂੰ ਚਲਾਉਣੀ ਵੀ ਨਹੀਂ ਆਉਂਦੀ ਗੱਡੀ, ਤੇ ਮੈਂ ਇਸ ਵੇਲੇ ਇਕੱਲੀ ਹਾਂ ਜੀ, ਕੋਈ ਹੈਲਪ ਦੇ ਲਈ ਸਾਨੂੰ ਭੇਜ ਦਿਓ।
ਓਕੇ ਓਕੇ ਓਕੇ। ਕੀ ਹਾਂਜੀ ਹਾਂਜੀ, ਇੱਕ ਮਿੰਟ, ਕੀ ਨਾਂ ਹੈ ਤੁਹਾਡਾ?
ਆਕਾਂਕਸ਼ਾ।
ਤੁਸੀਂ ਸੇਫ ਜਗ੍ਹਾ ਤੇ ਤਾਂ ਖੜੇ ਹੋ ਕਿਸੇ ਤੇ?
ਅਸੀਂ ਹਾਂਜੀ ਥੋੜਾ ਸੇਫ ਜਗ੍ਹਾ ਤੇ ਖੜੇ ਹਾਂ, ਪਰ ਸਰ ਇਹ ਨਾ ਹਾਈਵੇ ਤੁਹਾਨੂੰ I don't know ਕਿ ਤੁਹਾਨੂੰ ਪਤਾ ਹੈ ਕਿ ਨਹੀਂ ਪਤਾ, ਇਹ ਬਣ ਰਿਹਾ ਹੈ ਜੀ, ਇਹ ਕੰਸਟਰਕਸ਼ਨ ਚੱਲ ਰਹੀ ਹੈ ਜੀ ਸਿਕਸ ਲੇਨ ਤੇ ਸਾਡੀ।
ਮੈਡਮ, ਹੁਣ ਲੋਕੇਸ਼ਨ ਲੋਕੇਸ਼ਨ ਕਿੱਦਾਂ ਪਤਾ ਚੱਲੂ ਕਿੱਥੇ ਜੇ ਖੜੇ ਹੋ ਤੁਸੀਂ?
ਸਰ, ਜੋਧਪੁਰ ਰੋਮਾਣਾ ਪਿੰਡ ਹੈ ਜੀ ਇੱਥੇ, ਉਹਦੇ ਥੋ ਉਹਦੇ ਥੋੜਾ ਪਿੱਛੇ ਖੜੇ ਹਾਂ ਅਸੀਂ, ਤਲ ਡੱਬਵਾਲੀ ਵਾਲੀ ਸਾਈਡ ਅਸੀਂ ਪਿੱਛੇ ਖੜੇ ਹਾਂ ਜੀ।
ਓਕੇ, ਜੋਧਪੁਰ ਰੋਮਾਣਾ।
ਤੇਰਾਂ ਗਿਆਰਾਂ ਨੰਬਰ ਹੈ ਸਾਡੀ ਗੱਡੀ ਦਾ। ਕਾਫੀ ਇੱਥੇ ਹਨੇਰਾ ਹੈ ਮੈਮ, ਕੋਈ ਲਾਈਟ ਲੂਟ ਵੀ ਨਹੀਂ ਚੱਲ ਰਹੀ ਹੈਗੀ, ਕਾਈਂਡਲੀ ਸਾਨੂੰ ਹੈਲਪ ਦਿਓ ਮੈਮ।
ਅੱਛਾ, ਤੁਸੀਂ ਐਂ ਕਰੋ, ਆਪਣੀ ਲਾਈਵ ਲੋਕੇਸ਼ਨ ਨਾ WhatsApp ਕਰ ਦਿਓ।
ਇਸੇ ਨੰਬਰ 'ਤੇ ਜੀ?
ਹਾਂਜੀ ਹਾਂਜੀ, ਇਸੇ ਨੰਬਰ 'ਤੇ।
ਮੈਮ ਮੈਂ ਕਰਦੀ ਹਾਂ, ਹੁਣੀ ਕਰਦੀ ਹਾਂ।
ਹਾਂਜੀ ਹਾਂਜੀ, ਅਸੀਂ ਆਉਂਦੇ ਹਾਂ, ਕੋਈ ਨਾ।
Right ma'am, thank you so much.
ਠੀਕ ਠੀਕ, ਓਕੇ ਓਕੇ।
ਸੋ ਬਾਰਾਂ ਵੱਜ ਕੇ ਬੱਤੀ ਮਿੰਟ ਦੇ ਉੱਪਰ ਸਾਡੇ ਕੋਲ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਟੀਮ ਹੈ ਉਹ ਪਹੁੰਚ ਗਈ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਰਿਐਲਿਟੀ ਚੈੱਕ ਸੀਗਾ ਰਹਿਮਤ ਟੀਵੀ ਵੱਲੋਂ, ਤੇ ਅਸੀਂ ਦੇਖ ਰਹੇ ਸੀਗੇ ਕਿ ਜਿਹੜੀ ਪੰਜਾਬ ਪੁਲਿਸ ਹੈ, ਸਪੈਸ਼ਲੀ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਆਫੀਸ਼ੀਅਲਸ ਆ, ਸਾਡੇ ਕੋਲੇ ਕਿੰਨੇ ਸਮੇਂ ਦੇ ਵਿੱਚ ਇੱਥੇ ਪਹੁੰਚਦੇ ਨੇ। ਸੋ ਸਾਨੂੰ ਸੜਕ ਸੁਰੱਖਿਆ ਫੋਰਸ ਦੇ ਬਾਰੇ ਦੱਸੋ ਵੀ ਇਹਦੇ ਲਈ ਕੀ ਖਾਸ ਤੁਹਾਨੂੰ ਜਿਹੜੀ ਕੋਈ ਟ੍ਰੇਨਿੰਗ ਹੈ ਉਹ ਦਿੱਤੀ ਗਈ ਹੈ?
ਟ੍ਰੇਨਿੰਗ ਇਹੀ ਦਿੱਤੀ ਗਈ ਹੈ ਕਿ ਹਰ ਕਿਸੇ ਦੀ ਜ਼ਿੰਦਗੀ ਬਹੁਤ ਅਨਮੋਲ ਹੈਗੀ, ਬਹੁਤ ਉਹਦੀ ਕੀਮਤ ਬਹੁਤ ਜ਼ਿਆਦਾ ਹੈਗੀ।
ਹਾਂਜੀ, ਐਬਸੋਲੂਟਲੀ। ਤੁਹਾਨੂੰ ਕੋਈ ਕਾਲ ਆਈ ਕਿਸੇ ਦੀ ਸਾਡੇ ਤੋਂ ਇਲਾਵਾ ਕਿ ਹਾਂ ਕੋਈ ਪ੍ਰੋਬਲਮ ਹੈ?
ਸਰ ਕੋਲੇ ਆਈ ਸੀਗੀ ਇੰਚਾਰਜ ਦੀ ਕਾਲ, ਜੋ ਸਾਡੇ ਉੱਪਰ ਹੈਡ ਨੇ, ਕਿ ਇਸ ਤਰ੍ਹਾਂ ਕੋਈ ਲੇਡੀ ਦੀ ਪ੍ਰੋਬਲਮ ਹੈ, ਜਾ ਕੇ ਹੈਂਡਲ ਕਰੋ, ਕੀ ਪ੍ਰੋਬਲਮ ਹੈ ਕੀ ਨਹੀਂ।
ਜੀ, ਇੱਕ ਸੌ ਬਾਰਾਂ ਤੋਂ ਜੀ।
ਹਾਂਜੀ ਹਾਂਜੀ।
ਬਹੁਤ ਜਲਦੀ ਤੁਸੀਂ ਪਹੁੰਚ ਗਏ। ਅਸੀਂ ਸਵਾ ਬਾਰਾਂ ਵਜੇ ਇਹ ਸਟਾਰਟ ਕੀਤਾ ਸੀਗਾ, ਇੱਥੇ ਪਹੁੰਚ ਗਏ ਤੇ ਬੜਾ ਕੁਇਕਲੀ ਤੁਸੀਂ ਰਿਸਪੌਂਸ ਕੀਤਾ ਹੈਗਾ। ਰਿਐਲਿਟੀ ਚੈੱਕ ਆਪਰੇਸ਼ਨ ਸੀਗਾ ਸਾਡੇ ਵੱਲੋਂ, ਕਿਉਂਕਿ ਦੇਖੋ ਅਖਬਾਰਾਂ ਦੇ ਵਿੱਚ ਬੜਾ ਆ ਰਿਹਾ ਐਸਐਸਐਫ ਬਾਰੇ ਹਨਾ, ਨਿਊਜ਼ ਦੇ ਵਿੱਚ ਹੈਡਲਾਈਨਸ ਬਣ ਰਹੀਆਂ ਨੇ, ਗਰਾਊਂਡ ਤੇ ਕੀ ਹੋ ਰਿਹਾ ਅਸੀਂ ਉਹ ਚੈੱਕ ਕਰਨਾ ਚਾਹੁੰਦੇ ਸੀਗੇ।
ਹਾਂਜੀ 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 ਹਾਂਜੀ। ਕੀ ਪਤਾ ਲੱਗਿਆ ਮੈਡਮ ਤੁਹਾਨੂੰ ਫਿਰ?
ਨਹੀਂ, ਬਹੁਤ ਅੱਛਾ ਰਿਸਪੌਂਸ ਹੈ ਜੀ।
ਹਾਂ
ਦੇਖੋ ਤੁਸੀਂ ਡੀਐਸਪੀ ਹੋ, ਬਾਕੀ ਹੋਰ ਤੁਹਾਡੇ ਸਾਰੇ ਆਫੀਸ਼ੀਅਲਸ ਹੈ, ਸਾਡਾ ਇਹ ਕੋਈ ਫਿਕਸਡ ਰਿਪੋਰਟ ਨਹੀਂ ਸੀ।
ਜੀ ਜੀ।
I think I am you know meeting you for the first time.
ਇਹ ਸਾਡੇ ਐਸਐਸਪੀ ਸਾਹਿਬ ਦੀ, ਅ, ਸਰਦਾਰ ਹਰਮਨਵੀਰ ਸਿੰਘ ਗਿੱਲ ਸਾਡੇ ਐਸਐਸਪੀ ਸਾਹਿਬ ਹੈ, ਇਹ ਉਹਨਾਂ ਦੀਆਂ ਹਦਾਇਤਾਂ ਹੈਗੀਆਂ ਵੀ ਬੜੇ ਅਲਰਟ ਹੋ ਕੇ ਡਿਊਟੀ ਕਰਨੀ ਹੈ ਔਰ ਪਬਲਿਕ ਦੀ ਸੇਫਟੀ ਦੇ ਵਾਸਤੇ ਦਿਨ ਰਾਤ ਅਸੀਂ ਜਿਹੜਾ ਹੈਗਾ ਹਾਜ਼ਰ ਹੈ।
ਜੀ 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 ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਹਿਮਤ ਟੀਵੀ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਅ ਦਰਸ਼ਕੋ, ਰਾਤ ਦੇ ਆਲਮੋਸਟ ਆਲਮੋਸਟ ਬਾਰਾਂ ਵੱਜਣ ਵਾਲੇ ਨੇ ਔਰ ਇਸ ਵੇਲੇ ਸਾਡੀ ਟੀਮ ਦੇ ਤਿੰਨ ਜਿਹੜੇ ਮੈਂਬਰ ਨੇ ਉਹ ਬਠਿੰਡਾ ਵਿਖੇ ਮੌਜੂਦ ਹੈਗੇ ਆ ਅਸੀਂ, ਔਰ ਬਠਿੰਡਾ ਦੇ ਵਿੱਚ ਅੱਜ ਐਸਐਸਐਫ ਯਾਨੀ ਕਿ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਤਾਇਨਾਤੀ ਹੈ ਉਹ ਹੋਈ ਹੈ, ਔਰ ਪੰਜ ਗੱਡੀਆਂ ਜਿਹੜੀਆਂ ਨੇ ਉਹ ਇਸ ਫੋਰਸ ਦੀਆਂ ਇੱਥੇ ਡਿਪਲੋਇਡ ਕੀਤੀਆਂ ਗਈਆਂ ਨੇ ਬਠਿੰਡਾ ਦੇ ਵਿੱਚ। ਤੇ ਅਸੀਂ ਇਸ ਵੇਲੇ ਇੱਕ ਰਿਐਲਿਟੀ ਚੈੱਕ ਕਰਨ ਦੇ ਲਈ ਜਾ ਰਹੇ ਹਾਂ, ਕਿਉਂਕਿ ਭਗਵੰਤ ਮਾਨ ਸਰਕਾਰ ਦਾ ਇਹ ਦਾਅਵਾ ਹੈ ਕਿ ਜਿਹੜੇ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਜਾਨ ਹੈ, ਜਾਨ ਮਾਲ ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਯਕੀਨੀ ਬਣਾਇਆ ਜਾਵੇ। ਤਾਂ ਇਹ ਭਗਵੰਤ ਮਾਨ ਸਰਕਾਰ ਦਾ ਜਿਹੜਾ ਇਨੀਸ਼ੀਏਟਿਵ ਹੈ ਐਸਐਸਐਫ, ਇਸ ਦੀ ਅਸੀਂ ਪੰਜਾਬ ਦੇ ਬਠਿੰਡਾ ਸ਼ਹਿਰ ਵਿਖੇ ਜਿਹੜੀ ਰਿਐਲਿਟੀ ਚੈੱਕ ਹੈ ਉਹ ਕਰ ਰਹੇ ਹਾਂ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ। ਕੋਈ ਸਾਡਾ ਜਿਹਨੂੰ ਕਹਿੰਦੇ ਆ ਕਿ ਬਠਿੰਡਾ ਪੁਲਿਸ ਦੇ ਨਾਲ ਕੋਈ ਫਿਕਸਡ ਸਾਡੀ ਰਿਪੋਰਟ ਨਹੀਂ ਹੈਗੀ, ਕਦੇ ਵੀ ਨਹੀਂ ਹੁੰਦੀ ਹੈਗੀ। ਅਸੀਂ ਹਮੇਸ਼ਾ ਹੀ ਬਿਲਕੁਲ ਰਾਅ ਜਿਹੜਾ ਹੈਗਾ ਅਸੀਂ ਰਿਪੋਰਟ ਕਰਦੇ ਹੈਗੇ ਆ ਔਰ ਇਹ ਰਿਪੋਰਟ ਵੀ ਬਿਲਕੁਲ ਰਾਅ ਹੀ ਹੋਵੇਗੀ। ਤਾਂ ਤੁਹਾਨੂੰ ਅਸੀਂ ਪਹਿਲਾਂ ਦਿਖਾ ਦਿੰਨੇ ਆ ਕਿ ਅਸੀਂ ਇਸ ਵੇਲੇ ਐਨ ਐਚ ਫਿਫਟੀ ਫੋਰ ਯਾਨੀ ਕਿ ਜਿਸ ਨੂੰ ਡੱਬਾਵਾਲੀ, ਪਾਣੀਪਤ ਜਾਂ ਫਿਰ ਦਿੱਲੀ ਹਾਈਵੇ ਕਹਿੰਦੇ ਨੇ, ਔਰ ਇਹ ਜਿਹੜਾ ਹਾਈਵੇ ਹੈਗਾ ਇੰਟਰ ਸਟੇਟ ਹਾਈਵੇ ਹੈ, ਹਰਿਆਣੇ ਨੂੰ ਜੋੜਦਾ ਹੈਗਾ, ਔਰ ਅਸੀਂ ਉਸ ਹਾਈਵੇ ਤੇ ਜਾ ਕੇ ਇਹ ਰਿਐਲਿਟੀ ਚੈੱਕ ਜਿਹੜਾ ਹੈਗਾ ਅਸੀਂ ਕਰਾਂਗੇ। ਔਰ ਮੈਂ ਤੁਹਾਨੂੰ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ while we are reaching at the spot ਕਿ ਲਾਸਟ ਈਅਰ ਅਸੀਂ ਇੱਕ ਡੱਬਾਵਾਲੀ ਸਟੋਰੀ ਜਿਹੜੀ ਹੈ ਉਸ ਦੀ ਕਵਰੇਜ ਦੇ ਲਈ ਅਸੀਂ ਜਾ ਰਹੇ ਸੀਗੇ। ਮੈਂ ਤੇ ਮੇਰੇ ਜਿਹੜੇ ਕੈਮਰਾ ਅਸਿਸਟੈਂਟ ਹੈਗੇ ਨੇ ਉਹ ਮੇਰੇ ਨਾਲ ਸੀਗੇ। ਤੇ ਜਦੋਂ while we were coming back, ਕਿਉਂਕਿ ਜਿਹੜੀ ਇਹ ਰੋਡ ਹੈਗੀ ਹੈ ਡੱਬਾਵਾਲੀ ਰੋਡ, ਇਹ ਬਹੁਤ ਜ਼ਿਆਦਾ ਰੋਡ ਖਸਤਾ ਹਾਲਤ ਸੀ ਇਸ ਦੀ। ਹੁਣ ਉਸ ਦੀ ਕੰਸਟਰਕਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ, ਸਿਕਸ ਲੇਨ ਬਣ ਰਹੀ ਹੈ ਇਹ ਰੋਡ। ਤੇ ਉਸ ਵੇਲੇ ਮੈਨੂੰ ਯਾਦ ਹੈ ਕਿ ਸਰਦੀਆਂ ਦੇ ਦਿਨ ਸੀ, ਆਹੇ ਜੋ ਦਿਨ ਚੱਲ ਰਹੇ ਨੇ, ਔਰ ਅਸੀਂ ਰਾਤ ਨੂੰ ਇੱਕ ਸਟੋਰੀ ਕਵਰ ਕਰਨੀ ਸੀ ਔਰ ਵਾਪਿਸ ਆਉਂਦੇ ਹੋਏ ਜਿਹੜੀ ਸਾਡੀ ਗੱਡੀ ਸੀ ਉਹ ਇੱਕ ਖੱਡੇ ਦੇ ਵਿੱਚ, ਪਾਥ ਹੋਲ ਦੇ ਵਿੱਚ ਵੱਜ ਕੇ ਜਿਹੜਾ ਹੈ ਉਹ ਸਟਿਪਨੀ ਵਿੰਗੀ ਹੋ ਗਈ ਸੀ ਔਰ ਉਸ ਤੋਂ ਬਾਅਦ ਜਿਹੜੀ ਹੈ ਗੱਡੀ ਸਾਡੀ ਖੜ ਗਈ। ਤਾਂ ਉਹ ਮੈਨੂੰ ਇਨਸੀਡੈਂਟ ਅਕਸਰ ਮੈਂ ਰਿਕਾਲ ਕਰਦੀ ਹਾਂ ਕਿ ਅਸੀਂ ਉਦੋਂ ਰੋਡ ਤੇ ਖੜੇ ਸੀ ਤੇ ਸਾਡੀ ਹੈਲਪ ਦੇ ਲਈ ਜਿਹੜਾ ਹੈ ਕੋਈ ਵੀ ਪਹੁੰਚਿਆ ਨਹੀਂ ਸੀਗਾ। ਖੈਰ, ਉਦੋਂ ਇਹ ਜਿਹੜੀ ਇਨੀਸ਼ੀਏਟਿਵ ਹੈ ਉਹ ਲਾਂਚ ਵੀ ਨਹੀਂ ਕੀਤਾ ਸੀ ਸਰਕਾਰ ਨੇ, ਪਰ ਮੈਂ ਉੱਥੋਂ ਦੇ ਸੰਗਤ ਥਾਣੇ ਦੇ ਜਿਹੜੇ ਐਸਐਚਓ ਜਾਂ ਜਿਹੜੇ ਕੋਈ ਵੀ ਉੱਥੇ ਜਿਹੜੇ ਡਿਊਟੀ ਅਫਸਰ ਹੋਣਗੇ, ਉਹਨਾਂ ਨੂੰ ਮੈਂ ਫੋਨ ਕੀਤਾ, ਇੱਕ ਸੌ ਬਾਰਾਂ ਤੇ ਮੈਂ ਕਾਲ ਕੀਤੀ, ਤਾਂ ਉਹਨਾਂ ਨੇ ਗਾਹਾਂ ਜਦੋਂ ਥਾਣੇ ਦੇ ਵਿੱਚ ਉਹਨਾਂ ਨੇ ਇਨਫੋਰਮ ਕੀਤਾ ਤਾਂ ਥਾਣੇ ਵਾਲੇ ਨੇ ਕਿਹਾ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈ ਜੀ, ਜੇ ਤੁਹਾਡੀ ਗੱਡੀ ਖਰਾਬ ਹੋ ਗਈ ਹੈ ਤੇ ਅਸੀਂ ਨਹੀਂ ਇੱਥੇ ਆ ਸਕਦੇ ਹੈਗੇ ਮੈਡਮ। ਤਾਂ ਉਹਨਾਂ ਨੇ ਸਾਫ਼ ਮੈਨੂੰ ਨਾ ਕਰਤੀ ਸੀਗੀ। ਤੇ ਅੱਜ ਅਸੀਂ ਦੇਖਦੇ ਹਾਂ ਕਿ ਅੱਜ ਜਿਹੜੀ ਐਸਐਸਐਫ ਜਿਹੜੀ ਫੋਰਸ ਹੈਗੀ ਉਹ ਬਹੁਤ ਹੀ ਭਾਰੀ ਭਰਕਮ ਲਾਗਤ ਦੇ ਨਾਲ ਨਵੀਆਂ ਗੱਡੀਆਂ ਜਿਹੜੀਆਂ ਉਹਨਾਂ ਪੁਲਿਸ ਜਿਹੜੇ ਆਫੀਸ਼ੀਅਲਸ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਫੋਰਸ ਜਿਹੜੀ ਹੈ ਆਈ ਹੈਗੀ, ਨਾਲ ਹੋਰ ਐਡ ਔਨ ਹੋਈ ਹੈ। ਤਾਂ ਅਸੀਂ ਦੇਖਦੇ ਹਾਂ ਕਿ ਅੱਜ ਕੀ ਰਿਸਪੌਂਸ ਰਹਿੰਦਾ ਹੈ ਔਰ ਇਹ ਜਿਹੜਾ ਰਿਐਲਿਟੀ ਚੈੱਕ ਹੈ, ਇਸ ਦੇ ਨਾਲ ਤੁਸੀਂ ਜੁੜੇ ਰਹੋ, ਬਣੇ ਰਹੋ। ਸੋ ਅਸੀਂ ਇਸ ਵੇਲੇ ਡੱਬਵਾਲੀ ਦਿੱਲੀ ਹਾਈਵੇ ਦੇ ਉੱਪਰ ਮੌਜੂਦ ਹੈਗੇ ਆ, ਜੋ ਕਿ ਬਠਿੰਡਾ ਤੋਂ ਲਗਭਗ ਲਗਭਗ ਦਸ ਬਾਰਾਂ ਕਿਲੋਮੀਟਰ ਅੱਗੇ ਹੈ ਔਰ ਟੂਵਰਡਸ ਅਸੀਂ ਡੱਬਵਾਲੀ ਰੋਡ ਅਸੀਂ ਖੜੇ ਆ ਇਸ ਵੇਲੇ। ਔਰ ਤੁਸੀਂ ਹਰ ਪਾਸੇ ਦੇਖ ਸਕਦੇ ਹੋ ਕਿ ਕੋਈ ਵੀ ਸਟਰੀਟ ਲਾਈਟ ਜਾਂ ਕਿਸੇ ਵੀ ਤਰ੍ਹਾਂ ਦੀ ਇੱਥੇ ਲਾਈਟ ਸਾਨੂੰ ਨਜ਼ਰ ਨਹੀਂ ਆ ਰਹੀ ਹੈਗੀ ਔਰ ਜਿਹੜਾ ਹਾਈਵੇ ਦਾ ਕੰਮ ਹੈ ਉਹ ਵੀ ਚੱਲ ਰਿਹਾ ਹੈ। ਇਹ ਸਿਕਸ ਲੇਨ ਹਾਈਵੇ ਜਿਹੜਾ ਹੈ ਉਹ ਬਣ ਰਿਹਾ ਔਰ ਇੱਥੇ ਵੱਡੇ ਜਿਹੜੇ ਵਹੀਕਲਸ ਨੇ ਇਸ ਵੇਲੇ ਗੁਜ਼ਰ ਰਹੇ ਨੇ ਸਾਡੇ ਕੋਲੋਂ ਦੀ। ਤਾਂ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਦੇ ਉੱਪਰ ਅਸੀਂ ਕਾਲ ਕਰਾਂਗੇ। ਸਵਾ ਬਾਰਾਂ ਵਜੇ ਦਾ ਟਾਈਮ ਹੈ ਰਾਤ ਦੇ ਔਰ ਦੇਖਦੇ ਹਾਂ ਕਿ ਜਿਹੜੇ ਕੰਟਰੋਲ ਰੂਮ ਦੇ ਵਿੱਚ ਇਸ ਵੇਲੇ ਸਰਵਿਸ ਦੇ ਉੱਪਰ ਜਿਹੜੇ ਪੁਲਿਸ ਆਫੀਸ਼ੀਅਲਸ ਹੈ ਉਹ ਕਿਸ ਤਰ੍ਹਾਂ ਸਾਡੀ ਮਦਦ ਕਰਦੇ ਨੇ।
ਸਵਾਗਤ ਹੈ। ਜਾਰੀ ਰੱਖਣ ਲਈ ਇੱਕ ਦਬਾਓ।
ਜੈ ਹਿੰਦ ਜੀ।
ਜੈ ਹਿੰਦ ਸਰ।
ਹਾਂਜੀ ਹਾਂਜੀ।
ਸਰ, ਮੇਰਾ ਨਾਮ ਆਕਾਂਕਸ਼ਾ ਹੈ ਜੀ, ਮੈਂ ਨਾ ਬਠਿੰਡਾ ਤੋਂ ਬੋਲ ਰਹੀ ਹਾਂ।
ਹਾਂਜੀ ਹਾਂਜੀ ਬੋਲ।
ਸਰ, ਇਸ ਵੇਲੇ ਨਾ ਜੀ ਅਸੀਂ ਖੜੇ ਹੈਗੇ ਆਪਣਾ ਡੱਬਵਾਲੀ ਰੋਡ ਦੇ ਉੱਪਰ ਨਾ, ਜਿੱਥੇ ਹਾਈਵੇ ਬਣ ਰਿਹਾ ਹੈ ਬਠਿੰਡੇ।
ਡੱਬ ਡੱਬ ਵਾਲੀ ਰੋਡ।
ਹਾਂਜੀ, ਉੱਥੇ ਖੜੇ ਆ ਸਰ।
ਹਾਂਜੀ।
ਸਾਡੀ ਨਾ ਕਾਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ ਜੀ ਤੇ ਮੇਰੇ ਨਾਲ ਨਾ ਮੇਰਾ ਬ੍ਰਦਰ ਹੈ, ਉਹ ਹੀ can not even drive, ਉਹਨਾਂ ਨੂੰ ਚਲਾਉਣੀ ਵੀ ਨਹੀਂ ਆਉਂਦੀ ਗੱਡੀ ਤੇ ਮੈਂ ਇਸ ਵੇਲੇ ਇਕੱਲੀ ਹਾਂ ਜੀ, ਕੋਈ ਹੈਲਪ ਦੇ ਲਈ ਸਾਨੂੰ ਭੇਜ ਦਿਓ।
ਓਕੇ ਓਕੇ ਓਕੇ। ਕੀ ਹਾਂਜੀ ਹਾਂਜੀ, ਇੱਕ ਮਿੰਟ, ਕੀ ਨਾਂ ਹੈ ਤੁਹਾਡਾ?
ਆਕਾਂਕਸ਼ਾ।
ਤੁਸੀਂ ਸੇਫ ਜਗ੍ਹਾ ਤੇ ਤਾਂ ਖੜੇ ਹੋ ਕਿਸੇ ਤੇ?
ਅਸੀਂ ਹਾਂਜੀ ਥੋੜਾ ਸੇਫ ਜਗ੍ਹਾ ਤੇ ਖੜੇ ਹਾਂ, ਪਰ ਸਰ ਇਹ ਨਾ ਹਾਈਵੇ ਤੁਹਾਨੂੰ I don't know ਕਿ ਤੁਹਾਨੂੰ ਪਤਾ ਕਿ ਨਹੀਂ ਪਤਾ, ਇਹ ਬਣ ਰਿਹਾ ਹੈ ਜੀ, ਇਹ ਕੰਸਟਰਕਸ਼ਨ ਚੱਲ ਰਹੀ ਹੈ ਜੀ ਸਿਕਸ ਲੇਨ ਤੇ ਸਾਡੀ।
ਮੈਡਮ, ਹੁਣ ਲੋਕੇਸ਼ਨ ਲੋਕੇਸ਼ਨ ਕਿੱਦਾਂ ਪਤਾ ਚੱਲੂ ਕਿੱਥੇ ਜੇ ਖੜੇ ਹੋ ਤੁਸੀਂ?
ਸਰ, ਜੋਧਪੁਰ ਰੋਮਾਣਾ ਪਿੰਡ ਹੈ ਜੀ ਇੱਥੇ, ਉਹਦੇ ਥੋ ਉਹਦੇ ਥੋੜਾ ਪਿੱਛੇ ਖੜੇ ਹਾਂ ਅਸੀਂ, ਤਲ ਡੱਬਵਾਲੀ ਵਾਲੀ ਸਾਈਡ ਅਸੀਂ ਪਿੱਛੇ ਖੜੇ ਹਾਂ ਜੀ, ਤੇਰਾਂ ਗਿਆਰਾਂ ਨੰਬਰ ਹੈ ਸਾਡੀ ਗੱਡੀ ਦਾ।
ਓਕੇ, ਜੋਧਪੁਰ ਰੋਮਾਣਾ। ਇੱਕ ਮਿੰਟ, ਰੋਮਾਣਾ, ਜੋਧਪੁਰ ਰੋਮਾਣਾ ਡੱਬ ਵਾਲੀ ਰੋਡ।
ਹਾਂਜੀ।
ਠੀਕ ਹੈ ਜੀ।
ਹਾਂ,
ਡੱਬ ਡੱਬ ਵਾਲੀ ਤੋਂ ਬਠਿੰਡੇ ਵਾਲੀ ਸਾਈਡ ਖੜੇ ਹੋ ਤੁਸੀਂ?
ਅਸੀਂ ਬਠਿੰਡੇ ਤੋਂ ਡੱਬ ਵਾਲੀ ਸਾਈਡ ਖੜੇ ਆ ਜੀ, ਆ ਰਹੇ ਸੀਗੇ ਅਸੀਂ ਉੱਧਰੋਂ ਡੱਬ ਵਾਲੀ ਸਾਈਡ ਤੋਂ ਬਠਿੰਡੇ ਵੱਲ ਨੂੰ ਆ ਰਹੇ ਸੀ।
ਨਹੀਂ, ਉਹ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਉਹ ਪਿੰਡ ਤੋਂ ਡੱਬ ਵਾਲੀ ਸਾਈਡ ਖੜੇ ਹੋ ਕਿ ਬਠਿੰਡੇ ਵਾਲੀ ਸਾਈਡ ਖੜੇ ਹੋ?
ਅਸੀਂ ਬਠਿੰਡੇ ਵਾਲੀ ਸਾਈਡ ਖੜੇ ਆ ਜੀ।
ਅੱਛਾ, ਪਿੰਡ ਤੋਂ ਬਠਿੰਡੇ ਵਾਲੀ ਸਾਈਡ ਖੜੇ ਹੋ ਤੁਸੀਂ।
ਹਾਂਜੀ ਹਾਂਜੀ।
ਕਿੰਨਾ ਕੁ, ਅੱਧਾ ਕਿਲੋਮੀਟਰ ਜਾਂ ਕਿਲੋਮੀਟਰ?
ਮੈਨੂੰ ਲੱਗਦਾ ਹੋਏਗਾ ਜੀ ਡੇਢ ਦੋ ਕਿਲੋਮੀਟਰ ਅਸੀਂ ਪਿੱਛੇ ਆ ਗਏ ਪਿੰਡ ਤੋਂ।
ਕੀ ਹੋ ਗਿਆ ਤੁਹਾਡੀ ਗੱਡੀ ਨੂੰ ਏਦਾਂ?
ਪਤਾ ਨਹੀਂ ਜੀ, ਉਹ ਇੱਕਦਮ ਹੀ ਬੈਟਰੀ ਉਹਦੀ ਬੰਦ ਹੋ ਗਈ ਜੀ, ਸਟਾਰਟ ਹੀ ਨਹੀਂ ਹੋ ਰਹੀ ਹੈਗੀ।
ਨੰਬਰ ਬੋਲਿਓ ਗੱਡੀ ਦਾ ਤੁਹਾਡੀ ਦਾ।
ਹਾਂਜੀ, ਪੀ ਬੀ ਜ਼ੀਰੋ ਤਿੰਨ B M
B B zero ਤਿੰਨ B M
B M ਤੇਰਾਂ ਗਿਆਰਾਂ।
ਤੇਰਾਂ ਗਿਆਰਾਂ।
ਜੀ, ਆਈ ਟਵੰਟੀ ਹੈ ਜੀ।
ਕਿਹੜੀ ਗੱਡੀ ਹੈ ਜੀ? ਤੁਹਾਡੇ ਕੋਲ ਪੀ ਸੀ ਆਰ ਭੇਜ ਦੇਣੇ ਜੀ ਹੁਣੇ, ਠੀਕ ਹੈ?
Okay sir, thank you.
Okay.
So control room ਤੇ ਅਸੀਂ ਗੱਲ ਕੀਤੀ ਹੈ ਔਰ ਉਹਨਾਂ ਨੇ ਆਖਿਆ ਹੈ ਕਿ ਤੁਹਾਡੇ ਕੋਲ ਪੀਸੀਆਰ ਜਿਹੜੀ ਹੈ ਉਹ ਅਸੀਂ ਭੇਜਦੇ ਹਾਂ। ਤਾਂ ਅਸੀਂ ਦੇਖਦੇ ਹਾਂ ਕਿ ਕਿੰਨੇ ਸਮੇਂ ਦੇ ਵਿੱਚ ਜਿਹੜੀ ਪੀਸੀਆਰ ਹੈ ਸਾਡੇ ਕੋਲ ਇੱਥੇ ਪਹੁੰਚਦੀ ਹੈ। ਸਮਾਂ ਇਸ ਵੇਲੇ ਬਾਰਾਂ ਵੱਜ ਕੇ ਅਠਾਰਾਂ ਮਿੰਟ ਹੈ ਔਰ ਅਸੀਂ ਵੇਟ ਕਰਦੇ ਹਾਂ ਪੀਸੀਆਰ ਦੇ ਸਾਡੇ ਕੋਲ ਪਹੁੰਚਣ ਦੀ। ਤਾਂ ਸਾਨੂੰ ਇਸ ਵੇਲੇ ਜਿਹੜੀ ਕਾਲ ਹੈ ਉਹ ਆ ਰਹੀ ਹੈ। ਹੈਲੋ।
ਹੈਲੋ, ਆਕਾਂਸ਼ਾ ਜੀ ਬੋਲ ਰਹੇ ਹੋ?
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਾਲ ਕੀਤੀ ਸੀ ਪੁਲਿਸ ਹੈਲਪ ਲਈ?
ਹਾਂਜੀ ਮੈਮ, ਅਸੀਂ ਕਾਲ ਕੀਤੀ ਸੀ। ਅਸੀਂ ਨਾ ਮੈਮ ਇੱਥੇ ਖੜ੍ਹੇ ਆਗੇ ਆਪਣਾ ਜਿਹੜਾ ਜੋਧਪੁਰ ਰੋਮਾਣਾ ਪਿੰਡ ਹੈ ਨਾ ਜੀ।
ਜੋਧਪੁਰ ਰੋਮਾਣਾ ਪਿੰਡ, ਠੀਕ ਹੈ ਜੀ।
ਹਾਂਜੀ, ਉਹ ਤੋਂ ਅਸੀਂ ਥੋੜ੍ਹਾ ਜਿਹਾ ਗਾਹਾਂ ਜਦੋਂ ਡੱਬ ਵਾਲੀ ਨੂੰ ਜਾਂਦੇ ਹਾਂ ਨਾ ਮੈਮ, ਅਸੀਂ ਉੱਥੇ ਖੜ੍ਹੇ ਹਾਂ ਜੀ।
ਹਾਂਜੀ ਹਾਂਜੀ।
ਪਤਾ ਨਹੀਂ ਕੀ ਗੱਲ ਹੋ ਗਈ, ਗੱਡੀ ਨਾ ਜੀ ਬੰਦ ਹੋ ਗਈ ਸਾਡੀ, ਚੱਲ ਨਹੀਂ ਰਹੀ ਹੈਗੀ ਮੈਮ। ਅਤੇ ਅਸੀਂ ਨਾ ਬਸ ਦੋ ਕੁ ਜਾਣੇ ਹੀ ਆ ਗਏ ਅਤੇ ਕਾਫੀ ਇੱਥੇ ਹਨੇਰਾ ਮੈਮ, ਕੋਈ ਲਾਈਟ ਲੂਈਟ ਵੀ ਨਹੀਂ ਚੱਲ ਰਹੀ ਹੈਗੀ। ਕਾਈਂਡਲੀ ਸਾਨੂੰ ਹੈਲਪ ਦਿਓ ਸ ਮੈਮ।
ਅੱਛਾ, ਤੁਸੀਂ ਐਂ ਕਰੋ, ਆਪਣੀ ਲਾਈਵ ਲੋਕੇਸ਼ਨ ਨਾ WhatsApp ਕਰ ਦਿਓ।
ਇਸੇ ਨੰਬਰ 'ਤੇ ਜੀ?
ਹਾਂਜੀ ਹਾਂਜੀ, ਇਸੇ ਨੰਬਰ 'ਤੇ।
ਮੈਮ ਮੈਂ ਕਰਦੀ ਹਾਂ, ਹੁਣੀ ਕਰਦੀ ਹਾਂ।
ਹਾਂਜੀ ਹਾਂਜੀ, ਅਸੀਂ ਆਉਂਦੇ ਹਾਂ, ਕੋਈ ਨਾ।
Right ma'am, thank you so much.
ਠੀਕ ਠੀਕ, ਓਕੇ ਓਕੇ ਓਕੇ।
ਸੋ ਇੱਕ ਮਹਿਲਾ ਪੁਲਿਸ ਕਰਮੀ ਦੀ ਮੈਨੂੰ ਕਾਲ ਆਈ ਸੀ, ਕਿਉਂਕਿ ਇੱਕ ਲੜਕੀ ਹਾਂ ਮੈਂ, ਤਾਂ ਇੱਕ ਮਹਿਲਾ ਪੁਲਿਸ ਕਰਮੀ ਨੇ ਮੈਨੂੰ ਫੋਨ ਕੀਤਾ ਹੈ ਔਰ ਉਹਨਾਂ ਨੇ ਲਾਈਵ ਲੋਕੇਸ਼ਨ ਜਿਹੜੀ ਹੈ ਉਹ ਮੰਗੀ ਹੈ ਔਰ ਇਸ ਵੇਲੇ ਬਾਰਾਂ ਵੱਜ ਕੇ ਸਤਾਈ ਮਿੰਟ ਹੋਏ ਨੇ ਔਰ ਲਗਭਗ ਉਹਨਾਂ ਨੇ ਇਸੇ ਸਮੇਂ ਜਿਹੜਾ ਹੈ ਮੈਨੂੰ ਫੋਨ ਕੀਤਾ ਹੈ। ਸੋ ਬਾਰਾਂ ਵੱਜ ਕੇ ਬੱਤੀ ਮਿੰਟ ਦੇ ਉੱਪਰ ਸਾਡੇ ਕੋਲ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਟੀਮ ਹੈ ਉਹ ਪਹੁੰਚ ਗਈ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਰਿਐਲਿਟੀ ਚੈੱਕ ਸੀਗਾ ਰਹਿਮਤ ਟੀਵੀ ਵੱਲੋਂ ਤੇ ਅਸੀਂ ਦੇਖ ਰਹੇ ਸੀਗੇ ਕਿ ਜਿਹੜੀ ਪੰਜਾਬ ਪੁਲਿਸ ਹੈ, ਸਪੈਸ਼ਲੀ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਆਫੀਸ਼ੀਅਲਸ ਆ ਸਾਡੇ ਕੋਲੇ ਕਿੰਨੇ ਸਮੇਂ ਦੇ ਵਿੱਚ ਇੱਥੇ ਪਹੁੰਚਦੇ ਨੇ। ਕੀ ਨਾਮ ਹੈ ਸਰ ਤੁਹਾਡਾ?
ਏਸੀ ਪਰਵਿੰਦਰ ਸਰ।
ਏਐਸਸੀ ਪਰਵਿੰਦਰ ਜੀ। ਅੱਛਾ, ਤੁਸੀਂ ਇੱਥੇ ਕਿੱਥੇ ਕੁ- ਕਿ- ਕਿਹੜੀ ਵਾਲੀ ਸਾਈਡ ਤੇ ਡਿਪਲੋਇਡ ਸੀਗੇ?
ਅਸੀਂ ਸਰ ਇਹ ਆਪਣਾ ਘਨੱਈਆ ਚੌਂਕ ਤੋਂ ਲੈ ਕੇ ਡੂਮ ਵਾਲੀ ਬਾਰਡਰ, ਆਪਣਾ ਬਾਰਡਰ ਜਿਹੜਾ ਪੈਂਦਾ ਜੀ ਬਠਿੰਡੇ।
ਠੀਕ ਹੈ ਸਰ, ਤੁਹਾਡਾ ਰੈਂਕ ਕੀ ਹੈ ਜੀ?
ਹਾਂਜੀ, ਇਹ ਅੱਸੀ ਸੀ।
ਏਐਸਆਈ ਹੈ।
ਹਾਂਜੀ
ਤਾਂ ਤੁਸੀਂ ਇਸ ਟੀਮ ਨੂੰ ਲੀਡ ਕਰ ਰਹੇ ਹੋ?
ਹਾਂਜੀ ਸਰ।
ਓਕੇ। ਮੈਨੂੰ ਮੈਮ ਦਾ ਫੋਨ ਆਇਆ ਸੀ, ਸ਼ਾਇਦ ਇਹਨਾਂ ਦਾ ਫੋਨ ਆਇਆ ਸੀਗਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਮੈਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ?
ਬਹੁਤ ਵਧੀਆ। ਅੱਛਾ, ਕਿੱਥੋਂ ਆਏ ਹੋ ਤੁਸੀਂ? ਤੁਸੀਂ ਨਹੀਂ ਨਹੀਂ ਬਠਿੰਡਾ ਦੀ ਰਹਿਣ ਵਾਲੇ ਹੋ?
ਏਮਜ਼ ਕੋਲ ਸਟੇ ਕੀਤਾ ਸੀ। ਹਾਂਜੀ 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 ਬਠਿੰਡਾ ਦੀ ਰਹਿਣ ਵਾਲੇ।
ਓਕੇ, ਸੋ ਸਾਨੂੰ ਸੜਕ ਸੁਰੱਖਿਆ ਫੋਰਸ ਦੇ ਬਾਰੇ ਦੱਸੋ ਵੀ ਇਹਦੇ ਲਈ ਕੀ ਖਾਸ ਤੁਹਾਨੂੰ ਜਿਹੜੀ ਕੋਈ ਟ੍ਰੇਨਿੰਗ ਹੈ ਉਹ ਦਿੱਤੀ ਗਈ ਹੈ?
ਟ੍ਰੇਨਿੰਗ ਇਹੀ ਦਿੱਤੀ ਗਈ ਹੈ ਕਿ ਹਰ ਕਿਸੇ ਦੀ ਜ਼ਿੰਦਗੀ ਬਹੁਤ ਅਨਮੋਲ ਹੈਗੀ, ਬਹੁਤ ਉਹਦੀ ਕੀਮਤ ਬਹੁਤ ਜ਼ਿਆਦਾ ਹੈਗੀ, ਤਾਂ ਕਿ ਉਹ ਉਹਨਾਂ ਦੀ ਜ਼ਿੰਦਗੀ ਬਤਾ ਬਚਾਈ ਜਾਵੇ ਜੇ ਕੋਈ ਵੀ ਐਕਸੀਡੈਂਟ ਹੁੰਦਾ।
ਹਾਂਜੀ, ਐਬਸੋਲੂਟਲੀ। ਮੈਂ ਚਾਹੁੰਦੀ ਹਾਂ ਕਿ ਤੁਹਾਡੇ ਸਾਰੇ ਮੈਂਬਰ ਸਹਿਬਾਨ ਆ ਜਾਣ ਜੀ ਸਾਡੀ ਸਕਰੀਨ ਦੇ ਵਿੱਚ ਔਰ ਮੈਂ ਸਭ ਨੂੰ ਇੰਟਰੋਡਿਊਸ ਕਰਵਾਉਣਾ ਚਾਹੁੰਦੀ ਹਾਂ।
ਹਾਂਜੀ
ਅੱਛਾ, ਤੁਸੀਂ ਇੱਕ ਮਤਲਬ ਕਾਰ ਦੇ ਵਿੱਚ ਜੋ ਤੁਹਾਡੀ ਇਹ ਵੈਨ ਹੈਗੀ ਹੈ, ਇਹਦੇ ਵਿੱਚ ਕਿੰਨੇ ਜਿਹੜੇ ਆਫੀਸ਼ੀਅਲਸ ਹੈ ਉਹ ਡਿਪਲੋਇਡ ਹੁੰਦੇ ਆ?
ਹਾਂਜੀ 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 ਚਾਰ ਚਾਰ।
ਉਹਦੇ ਵਿੱਚ ਇੱਕ ਲੇਡੀ ਹੁੰਦੀ ਹੈ।
ਹਾਂਜੀ।
ਮੈਨੂੰ ਇੱਕ ਗੱਲ ਬੜੀ ਅੱਛੀ ਲੱਗੀ ਕਿ ਇੱਕ ਲੇਡੀ ਨੇ, ਮਤਲਬ ਮੈਂ ਫੋਨ ਕੀਤਾ ਤੇ ਮੈਨੂੰ ਲੇਡੀ ਦਾ ਹੀ ਪਿੱਛੋਂ ਮਤਲਬ ਰਿਪਲਾਈ ਆਇਆ।
ਹਾਂਜੀ।
I really liked it ਜੀ।
Okay, thank thank you.
ਤਾਂ ਅੱਜ ਤੁਸੀਂ ਪਹੁੰਚੇ ਹੋ ਫਿਰ ਬਠਿੰਡੇ, ਕਦੋਂ ਪਹੁੰਚੇ ਹੋ?
ਨਹੀਂ ਨਹੀਂ, ਸਾਨੂੰ ਕਾ ਦੋ ਤਿੰਨ ਦਿਨ ਹੋ ਗਏ ਆ।
ਅੱਛਾ, ਦੋ ਤਿੰਨ ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤਾਂ ਤੁਸੀਂ ਦੱਸੋ ਵੀ ਤੁਹਾਡੇ ਨਾਲ ਹੋਰ ਕੌਣ ਕੌਣ ਨੇ, ਕੀ ਨਾਮ ਹੈ ਇਹਨਾਂ ਦੇ ਸਭ ਦੇ? ਆਜੋ ਸਰ, ਆਜੋ ਕਾਈਂਡਲੀ।
ਗੁਰਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਜੀ, ਗੁਰਵਿੰਦਰ ਹੈ ਤੁਹਾਡਾ ਨਾਮ
ਹਾਂਜੀ।
ਹਾਂਜੀ।
ਜੀ। ਅੱਛਾ, ਤੁਸੀਂ ਸਾਰੇ ਬਠਿੰਡਾ ਤੋਂ ਹੀ ਬਿਲੋਂਗ ਕਰਦੇ ਹੋ ਬੇਸਿਕਲੀ?
ਨੀਅਰ ਅਬਾਊਟ ਏਰੀਆ ਹੀ ਆ।
ਅੱਛਾ, ਨੀਅਰ ਅਬਾਊਟ ਏਰੀਆ ਤੋਂ ਹੈ।
ਹਾਂਜੀ।
ਠੀਕ ਹੈ ਜੀ। ਤੇ ਕੋਈ ਤੁਹਾਨੂੰ ਕੋਈ ਕਾਲ ਆਈ ਕਿਸੇ ਦੀ ਸਾਡੇ ਤੋਂ ਇਲਾਵਾ ਕਿ ਹਾਂ ਕੋਈ ਪ੍ਰੋਬਲਮ ਹੈ?
ਸਰ ਕੋਲੇ ਆਈ ਸੀਗੀ ਇੰਚਾਰਜ ਦੀ ਕਾਲ, ਜੋ ਸਾਡੇ ਉੱਪਰ ਹੈਡ ਨੇ, ਕਿ ਇਸ ਤਰ੍ਹਾਂ ਕੋਈ ਲੇਡੀ ਦੀ ਪ੍ਰੋਬਲਮ ਹੈ, ਜਾ ਕੇ ਹੈਂਡਲ ਕਰੋ, ਕੀ ਪ੍ਰੋਬਲਮ ਹੈ ਕੀ ਨਹੀਂ।
ਜੀ, ਇੱਕ ਸੌ ਬਾਰਾਂ ਤੋਂ ਜੀ।
ਹਾਂਜੀ ਹਾਂਜੀ।
ਬਹੁਤ ਜਲਦੀ ਤੁਸੀਂ ਪਹੁੰਚ ਗਏ। ਅਸੀਂ ਸਵਾ ਬਾਰਾਂ ਵਜੇ ਇਹ ਸਟਾਰਟ ਕੀਤਾ ਸੀਗਾ, ਇੱਥੇ ਪਹੁੰਚ ਗਏ ਤੇ ਬੜਾ ਕੁਇਕਲੀ ਤੁਸੀਂ ਰਿਸਪੌਂਸ ਕੀਤਾ ਹੈਗਾ। ਅੱਛਾ, ਇੱਕ ਮੈਂ ਹੋਰ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ ਸਰ। ਲਾਸਟ ਈਅਰ ਦੀ ਗੱਲ ਹੈ, ਸਾਡੀ ਗੱਡੀ ਇਸੇ ਰੋਡ ਤੇ ਸਟਕ ਹੋ ਗਈ ਸੀਗੀ ਔਰ ਉਸ ਵੇਲੇ ਵੀ ਅਸੀਂ ਕੋਈ ਕਵਰੇਜ ਕਰਕੇ ਆ ਰਹੇ ਸੀ ਡੱਬਵਾਲੀ ਤੋਂ। ਤਾਂ ਇਹ ਉਹ ਤਾਂ ਸੀ ਮਤਲਬ ਐਕਚੁਅਲ ਇੰਸੀਡੈਂਸ ਹੈਗਾ, ਮੈਂ ਤੁਹਾਨੂੰ ਦੱਸ ਰਹੀ ਹਾਂ ਜਿਹੜਾ। ਸਾਡੀ ਨਾ ਜੀ ਗੱਡੀ ਇੱਦਾਂ, ਕਿਉਂਕਿ ਬਹੁਤ ਸਾਰੇ ਪਾਥ ਹੋਲਸ ਸੀ ਇੱਥੇ, ਸੜਕ ਖਰਾਬ ਸੀ ਸਰ ਇਹ, ਤਾਂ ਖੱਡੇ ਦੇ ਵਿੱਚ ਵੱਜ ਕੇ ਸਾਡੀ ਸਟਿੱਪਨੀ ਸਾਰੀ ਵਿੰਗੀ ਹੋ ਗਈ। ਤਾਂ I remember Gurthari ਪਿੰਡ ਹੈ ਜੀ ਇੱਥੇ, ਉੱਥੇ ਸਾਡੀ ਗੱਡੀ ਖਰਾਬ ਹੋਈ ਸੀ ਤਾਂ ਕੋਈ ਵੀ ਨਹੀਂ ਆਇਆ। ਸੰਗਤ ਥਾਣਾ ਲੱਗਦਾ ਸੀਗਾ ਔਰ ਉਹਨਾਂ ਨੇ ਮਨਾ ਕਰਤਾ ਸੀ ਪੁਲਿਸ ਵਾਲਿਆਂ ਨੇ ਕਿ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦਾ ਇੱਦਾਂ ਇੰਤਜ਼ਾਮ ਨਹੀਂ ਹੈ ਜੇ ਤੁਹਾਡੀ ਗੱਡੀ ਖਰਾਬ ਹੋ ਗਈ। ਉਹ ਤਾਂ ਉਸ ਵੇਲੇ ਸਰਪੰਚ ਸਾਹਿਬ ਜਾਣਦੇ ਸੀਗੇ ਮੈਨੂੰ, ਤਾਂ ਉਹ ਆਏ, ਉਹਨਾਂ ਨੇ ਆ ਕੇ ਸਾਡਾ ਚੇਂਜ ਕਰਵਾਈ ਸਟਿੱਪਨੀ ਤੇ ਸਾਡੀ ਹੈਲਪ ਕੀਤੀ। ਪਰ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਤੁਹਾਡੀ ਟੀਮ ਵਿਦਇਨ ਫਿਊ ਮਿੰਟਸ ਸਾਡੇ ਕੋਲੇ ਪਹੁੰਚ ਗਈ ਹੈ ਔਰ ਤੁਸੀਂ ਰਿਐਲਿਟੀ ਚੈੱਕ ਦੇ ਵਿੱਚ ਪਾਸ ਹੋ ਗਏ ਹੋ ਜੀ।
Thank you.
Thank you so much sir, thank you. ਤਾਂ ਸੜਕ ਸੁਰੱਖਿਆ ਫੋਰਸ ਤੋਂ ਇਲਾਵਾ ਸਾਡੇ ਨਾਲ ਹਾਇਰ ਆਫੀਸ਼ੀਅਲਸ ਵੀ ਇੱਥੇ ਪਹੁੰਚੇ ਨੇ। ਨਮਸਕਾਰ ਜੀ।
ਨਮਸਕਾਰ ਮੈਮ।
ਅੱਛਾ ਸਰ, ਕੀ ਇਨਫੋਰਮੇਸ਼ਨ ਤੁਹਾਨੂੰ ਮਿਲੀ ਸੀ?
ਮੇਰੀ ਚੈਕਿੰਗ ਹੈਗੀ ਹੈ, ਨਾਈਟ ਚੈਕਿੰਗ ਸਾਡੀ ਰਾਤ ਨੂੰ ਲੱਗਦੀ ਹੁੰਦੀ ਹੈ।
ਓਕੇ, ਆਲ ਰਾਈਟ,
ਮੇਰਾ ਡੀਐਸਪੀ ਰੈਂਕ ਹੈ ਅਤੇ ਅਸੀਂ ਚੈੱਕ ਕਰਦੇ ਹਾਂ sub division wise, circle wise.
ਵਾਹ ਵਾਹ, ਠੀਕ ਹੈ ਸਰ।
ਸਾਨੂੰ ਸਬ ਡਿਵੀਜ਼ਨਾਂ ਦੋ ਦੋ ਦਿੱਤੀਆਂ ਹੁੰਦੀਆਂ ਅਤੇ ਅਸੀਂ ਹੁਣ ਚੈਕਿੰਗ 'ਤੇ ਹਾਂ ਅਤੇ ਮੈਨੂੰ ਇਹ ਐਸ ਐਸ ਐਫ ਦੇ ਸਾਡੇ ਫੋ ਫੋਰਸ ਦੇ ਮੈਂਬਰ ਹੈਗੇ ਆ, ਇਹਨਾਂ ਨੇ ਮੈਨੂੰ ਦੱਸਿਆ ਵੀ ਮੈਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਈ ਗੱਡੀ ਖਰਾਬ ਹੋਈ ਹੈ ਅਤੇ ਉਸ ਕਰਕੇ ਫਿਰ ਕਹਿੰਦੇ ਅਸੀਂ ਆ ਕੇ ਦੇਖਿਆ ਤਾਂ ਇੱਥੇ ਮੀਡੀਆ ਸੀਗਾ ਅਤੇ ਇਹ ਥੋੜ੍ਹਾ ਜਿਹਾ ਮਤਲਬ ਉਸ ਕਰਕੇ ਕਹਿ ਰਹੇ ਸੀਗੇ ਵੀ ਉਹ ਮੀਡੀਆ ਵਾਲੇ ਕਹਿ ਰਹੇ ਆ ਵੀ।
ਜੀ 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 ਹਾਂਜੀ ਹਾਂਜੀ ਜੀ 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 ਸਰ, ਇਹ ਇੱਕ ਰਿਐਲਿਟੀ ਚੈੱਕ ਆਪਰੇਸ਼ਨ ਸੀਗਾ ਸਾਡੇ ਵੱਲੋਂ, ਕਿਉਂਕਿ ਦੇਖੋ ਅਖਬਾਰਾਂ ਦੇ ਵਿੱਚ ਬੜਾ ਆ ਰਿਹਾ ਐਸਐਸਐਫ ਬਾਰੇ, ਹਨਾ, ਨਿਊਜ਼ ਦੇ ਵਿੱਚ ਹੈਡਲਾਈਨਸ ਬਣ ਰਹੀਆਂ ਨੇ, ਗਰਾਊਂਡ ਤੇ ਕੀ ਹੋ ਰਿਹਾ ਅਸੀਂ ਉਹ ਚੈੱਕ ਕਰਨਾ ਚਾਹੁੰਦੇ ਸੀਗੇ।
ਹਾਂਜੀ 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 ਹਾਂਜੀ। ਕੀ ਪਤਾ ਲੱਗਿਆ ਮੈਡਮ ਤੁਹਾਨੂੰ ਫਿਰ?
ਨਹੀਂ, ਬਹੁਤ ਅੱਛਾ ਰਿਸਪੌਂਸ ਹੈ ਜੀ।
ਹਾਂ
ਦੇਖੋ, ਤੁਸੀਂ ਡੀਐਸਪੀ ਹੋ, ਬਾਕੀ ਹੋਰ ਤੁਹਾਡੇ ਸਾਰੇ ਆਫੀਸ਼ੀਅਲਸ ਹੈ, ਸਾਡਾ ਇਹ ਕੋਈ ਫਿਕਸਡ ਰਿਪੋਰਟ ਨਹੀਂ ਸੀ।
ਜੀ ਜੀ।
I think I am you know meeting you for the first time.
ਇਹ ਸਾਡੇ ਐਸਐਸਪੀ ਸਾਹਿਬ ਦੀ, ਸਰਦਾਰ ਹਰਮਨਵੀਰ ਸਿੰਘ ਗਿੱਲ ਸਾਡੇ ਐਸਐਸਪੀ ਸਾਹਿਬ ਹੈ, ਇਹ ਉਹਨਾਂ ਦੀਆਂ ਹਦਾਇਤਾਂ ਹੈਗੀਆਂ ਵੀ ਬੜੇ ਅਲਰਟ ਹੋ ਕੇ ਡਿਊਟੀ ਕਰਨੀ ਹੈ ਔਰ ਪਬਲਿਕ ਦੀ ਸੇਫਟੀ ਦੇ ਵਾਸਤੇ ਦਿਨ ਰਾਤ ਅਸੀਂ ਜਿਹੜਾ ਹੈਗਾ ਹਾਜ਼ਰ ਹੈ।
ਜੀ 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 ਬਿਲਕੁਲ ਸਰ। ਨਹੀਂ, ਬਹੁਤ ਅੱਛਾ। ਮੈਂ ਸ਼ੇਅਰ ਕੀਤਾ ਤੁਹਾਡੀ ਟੀਮ ਦੇ ਨਾਲ ਇੱਕ ਇਨਸੀਡੈਂਟ ਕਿ ਲਾਸਟ ਈਅਰ ਦੀ ਗੱਲ ਹੈ ਜੀ, ਇਸੇ ਰੋਡ ਤੇ, ਹੁਣ ਤਾਂ ਇਹ ਅੰਡਰ ਕੰਸਟਰਕਸ਼ਨ ਹੈ, ਇਸ ਰੋਡ ਤੇ ਨਾ ਜੀ ਪਹਿਲਾਂ ਬਹੁਤ ਪਾਥ ਹੋਲਸ ਸੀਗੇ, ਬਹੁਤ ਖਸਤਾ ਹਾਲਤ ਸੀ ਇਹਦੀ।
ਜੀ ਹਾਂਜੀ ਹਾਂਜੀ ਜੀ ਜੀ
ਤਾਂ ਉਸ ਵੇਲੇ ਅਸੀਂ ਇੱਕ ਰਿਪੋਰਟ ਕਰਕੇ ਆ ਰਹੇ ਸੀ ਡੱਬਵਾਲੀ ਤੋਂ, ਆਉਂਦੇ ਹੋਏ ਜੀ ਇਹੀ ਗਿਆਰਾਂ ਕੁ ਵਜੇ ਦਾ ਟਾਈਮ ਸੀ, ਸਾਡਾ ਸਾਡੀ ਗੱਡੀ ਨਾ ਜੀ ਖੱਡੇ 'ਚ ਵੱਜ ਕੇ ਔਰ ਉਹਦਾ ਜਿਹੜੀ ਸਟਿਪਨੀ ਸੀ ਉਹ ਵਿੰਗੀ ਹੋ ਗਈ।
ਜੀ ਜੀ
ਔਰ I remember ਸਾਨੂੰ ਕੋਈ ਹੈਲਪ ਨਹੀਂ ਕਰਨ ਆਇਆ ਉਸ ਵੇਲੇ, ਤੇ ਅੱਜ ਇੰਨੇ ਸਾਰੇ you know police officials ਇੱਥੇ ਮੌਜੂਦ ਨੇ ਸਾਡੀ ਹੈਲਪ ਦੇ ਲਈ।
ਜੀ।
I am feeling really really you know happy and ਮੈਨੂੰ ਪ੍ਰਾਊਡ ਹੈ ਪੰਜਾਬ ਪੁਲਿਸ ਤੇ ਕਿ ਇੰਨਾ ਅੱਛਾ ਕੰਮ ਕਰ ਰਹੇ ਹੋ ਤੁਸੀਂ।
Thank you madam, thank you.
ਜੀ
ਵੈਸੇ ਜਦੋਂ ਵੀ ਕਿਸੇ ਵੀ ਨਾਗਰਿਕ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਲੋੜ ਪੈਂਦੀ ਹੈ ਤਾਂ ਇੱਕ ਇੱਕ ਦੋ 'ਤੇ ਜਿਹੜਾ ਹੈਗਾ ਉਹ ਕਾਲ ਕਰ ਸਕਦਾ।
ਜੀ ਜੀ
ਇੱਕ ਇੱਕ ਦੋ ਜਿਹੜਾ ਪਹਿਲਾਂ ਜਿਹੜਾ ਸੌ ਨੰਬਰ ਹੁੰਦਾ ਸੀ, ਉਹ ਇੱਕ ਇੱਕ ਦੋ ਦੇ ਵਿੱਚ ਕਨਵਰਟ ਕਰਤਾ ਹੈਗਾ, ਜਾਂ ਇੱਕ ਅੱਠ ਇੱਕ 'ਤੇ ਜਿਹੜੀ ਹੈਗੀ ਹੈ ਉਹ ਕੰਪਲੇਂਟ ਕਰ ਸਕਦਾ, ਜਾਂ ਵੂਮੈਨ ਹੈਲਪਲਾਈਨ 'ਤੇ ਤੁਸੀਂ ਜੇ ਕੋਈ ਵੂਮੈਨ ਹੈਗੇ ਆ, ਉਹ ਵੂਮੈਨ ਹੈਲਪਲਾਈਨ 'ਤੇ ਦਸ ਇਕਿਆਸੀ 'ਤੇ ਜਿਹੜਾ ਹੈਗਾ ਉਹ ਕਰ ਸਕਦੇ।
ਜੀ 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 ਹੂੰ ਹਾਂ, ਇੱਕ ਗੱਲ ਹੋਰ ਮੈਨੂੰ ਬੜੀ ਪੋਜ਼ਿਟਿਵ ਲੱਗੀ ਕਿ ਮੈਂ ਇੱਕ ਲੇਡੀ ਸੀ, ਮੈਂ ਹੀ ਕਾਲ ਕੀਤੀ ਸੀ ਤੇ ਮੈਮ ਨੇ ਮੈਨੂੰ ਕਾਲ ਬੈਕ ਕੀਤਾ ਫਿਰ, ਇਹ ਗੱਲ ਸੋਚਦੇ ਹੋਏ ਕਿ ਇੱਕ ਲੇਡੀ ਦਾ ਫੋਨ ਆਇਆ।
ਜੀ ਜੀ
ਸਰ, ਤੁਸੀਂ ਥੋੜਾ ਐਸਐਸਐਫ ਬਾਰੇ, ਵੈਸੇ ਤਾਂ ਲੋਕ ਬਹੁਤ ਜ਼ਿਆਦਾ ਇਹਦੇ ਬਾਰੇ ਪੜ੍ਹ ਵੀ ਰਹੇ ਨੇ, ਅਖਬਾਰਾਂ ਦੇ ਵਿੱਚ ਵੈਸੇ ਵੀ ਕਾਫੀ ਇਹਦੇ ਬਾਰੇ ਆਰਟੀਕਲਸ ਪ੍ਰਿੰਟ ਹੋ ਰਹੇ ਨੇ, ਤੁਸੀਂ ਇਹ ਦੱਸੋ ਕਿ ਕਿਉਂਕਿ ਪਹਿਲਾਂ ਪੁਲਿਸ ਉਦੋਂ ਆਉਂਦੀ ਸੀ ਜਦੋਂ ਹਾਦਸਾ ਹੋ ਜਾਂਦਾ ਸੀ, ਔਰ ਇਹ ਪ੍ਰੀਵੈਂਸ਼ਨ ਦੇ ਲਈ ਵੀ ਹੈ ਕਿ ਕਿਸੇ ਦੇ ਨਾਲ ਜਿੱਦਾਂ ਸਾਡੀ ਗੱਡੀ ਬਾਈ ਚਾਂਸ ਅਸੀਂ ਅੱਜ ਇੱਥੇ ਖੜਾ ਕੇ ਤੁਹਾਨੂੰ ਬੁਲਾਇਆ ਕਿ ਕੋਈ ਵਹੀਕਲ ਜੇ ਖਰਾਬ ਹੋ ਜਾਂਦਾ ਤਾਂ ਉਸ ਨੂੰ ਵੀ ਹਟਾਉਣ ਵਾਸਤੇ ਪੁਲਿਸ ਪੁਲਿਸ ਨੂੰ ਕਾਲ ਕਰ ਸਕਦੇ ਆ ਲੋਕ।
ਜੀ ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਇਸ ਤਰ੍ਹਾਂ ਹੈਗਾ ਮੈਡਮ, ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਇੱਕ ਸੜਕ ਸੁਰੱਖਿਆ ਫੋਰਸ ਜਿਹੜੀ ਹੈਗੀ ਆ ਉਹਦਾ ਨਿਰਮਾਣ ਕੀਤਾ, ਜਿਹਦਾ ਕੰਮ ਜਿਹੜਾ ਹੈਗਾ ਐਕਸੀਡੈਂਟ ਜਿਹੜੇ ਅੱਜ ਕੱਲ੍ਹ ਹੋ ਰਹੇ ਹੈਗੇ ਆ ਉਹਨਾਂ ਨੂੰ ਰੋਕਣ ਦੇ ਲਈ ਇਹ ਜਿਹੜੀ ਫੋਰਸ ਬਣਾਈ ਗਈ ਹੈ।
ਜੀ ਜੀ ਹੂੰ
ਇਹ ਜਿਹੜੀ ਹੈਗੀ ਆ ਫੋਰਸ ਆਪਣਾ ਜਿਹੜਾ ਸਾਰਿਆਂ ਨੂੰ ਗਾਈਡ ਕਰਦੀ ਹੈ, ਸਪੀਡ ਲਿਮਿਟਸ ਵਗੈਰਾ ਤੋਂ ਜਿਹੜੀ ਹੈਗੀ ਹੈ ਗਾਈਡ ਕਰਦੀ ਹੈ, ਜਾਂ ਉਹਨਾਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵੀ ਜਾ ਕੇ ਜਿਹੜੇ ਇਹਦੇ ਸੈਮੀਨਾਰ ਵੀ ਪੁਲਿਸ ਵੱਲੋਂ ਕੀਤੇ ਜਾ ਰਹੇ ਹੈਗੇ ਆ, ਤਾਂ ਕਿ ਜਿਹੜਾ ਹੈਗਾ ਟ੍ਰੈਫਿਕ ਰੂਲਾਂ ਦੀ ਗਾਈਡੈਂਸ ਹੋ ਸਕੇ।
ਜੀ ਜੀ ਹੂੰ
ਉਸ ਤੋਂ ਇਲਾਵਾ ਜੇ ਕੋਈ ਸੜਕ ਦੇ ਉੱਪਰ ਜਿਹੜਾ ਹੈਗਾ ਸੁਰੱਖਿਆ ਵਾਹਨ ਖਰਾਬ ਹੋ ਜਾਂਦਾ, ਤਾਂ ਉਹਨੂੰ ਜਿਹੜੇ ਹੈਗੇ ਆ ਅਸੀਂ ਉਹਨੂੰ ਹਟਾ ਕੇ ਸਾਈਡ 'ਤੇ ਕਰ ਕਰਦੇ ਹੈਗੇ ਆ ਸੜਕ ਸੁਰੱਖਿਆ ਫੋਰਸ ਵਾਲੇ, ਅਤੇ ਤਾਂ ਕਿ ਕੋਈ ਐਕਸੀਡੈਂਟ ਨਾ ਵਾਪਰ ਸਕੇ।
ਬਿਲਕੁਲ ਸਰ, ਬਿਲਕੁਲ। Thank you so much ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਾਰੀ ਟੀਮ ਦਾ। ਤੁਹਾਡਾ ਇੱਕ ਇੱਕ ਸੈਕਿੰਡ ਬੜਾ ਪ੍ਰੈਸ਼ੀਅਸ ਹੈ ਪੰਜਾਬ ਪੁਲਿਸ ਦਾ, ਤੇ ਅਸੀਂ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਦੇ ਵੱਲੋਂ ਤੁਹਾਨੂੰ ਕੰਗ੍ਰੈਚੁਲੇਟ ਕਰਦੇ ਹਾਂ ਕਿ ਤੁਸੀਂ ਇਸ ਰਿਐਲਿਟੀ ਚੈੱਕ ਦੇ ਵਿੱਚ ਪਾਸ ਹੋ ਗਏ ਹੋ।
ਇਸ ਦੇ ਮੈਮ ਸਾਡੇ ਅਸਲੀ ਹੱਕਦਾਰ ਸਾਡੇ ਐਸ ਐਸ ਪੀ ਸਾਹਿਬ ਹੈ, ਇਹ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ thanks ਕਰਨਾ ਵੈਸੇ ਬਣਦਾ ਹੈਗਾ, ਅਤੇ ਇਸ ਕਰਕੇ thank you ਜੀ ਮੈਮ, thank you.
ਹਾਂਜੀ, ਬਿਲਕੁਲ ਬਿਲਕੁਲ ਜੀ, thank you sir, thank you. So ਸਾਡੇ ਨਾਲ ਇਹ ਬਠਿੰਡਾ ਪੁਲਿਸ ਦੇ ਆਫੀਸ਼ੀਅਲਸ ਸੀਗੇ ਔਰ ਡਿਪਟੀ ਸਾਹਿਬਾਨ ਸੀਗੇ, ਔਰ ਉਹਨਾਂ ਨੇ ਆ ਕੇ ਸਾਰਾ ਬਰੀਫ ਕੀਤਾ ਸਾਨੂੰ ਐਸਐਸਐਫ ਬਾਰੇ ਔਰ ਉਹਨਾਂ ਦੀਆਂ ਹੋਰ ਜੋ ਡਿਊਟੀਆਂ ਨੇ, ਨਾਈਟ ਡਿਊਟੀ ਤੇ ਸੀਗੇ। ਔਰ ਤੁਸੀਂ ਦੇਖਿਆ ਕਿ ਚਾਰ ਇੱਥੇ ਜਿਹੜੇ ਪੁਲਿਸ ਮੁਲਾਜ਼ਮ ਨੇ, ਖਾਸ ਕਰਕੇ ਐਸਐਸਐਫ ਫੋਰਸ ਦੇ ਜਿਹੜੇ EMPLOYEES ਹੈ, ਉਹ ਇੱਥੇ ਸਾਡੇ ਕੋਲੇ ਕੁਝ ਹੀ ਚੰਦ ਮਿੰਟਾਂ ਦੇ ਵਿੱਚ ਪਹੁੰਚ ਗਏ ਔਰ ਇਸ ਰਿਐਲਿਟੀ ਚੈੱਕ ਦੇ ਵਿੱਚ ਬਖੂਬੀ ਉਹ ਪਾਸ ਹੋਏ ਨੇ। ਬਣੇ ਰਹੋ ਰਹਿਮਤ ਟੀਵੀ ਦੇ ਨਾਲ, ਦੇਖਦੇ ਰਹੋ ਰਹਿਮਤ ਟੀਵੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।